ਤੇ ਬਹੁਤ ਤਗੜਾ ਮੈਚ। ਖੇਡ ਗਰਾਊਂਡ ਦੇ ਵਿੱਚ ਇੱਕ ਸ਼ਖਸੀਅਤ ਨਿਊਜ਼ੀਲੈਂਡ ਤੋਂ ਆਈ ਹੈ। ਤਾਰੀ ਭਾਜੀ, ਆ ਜਾਓ ਇੱਥੇ ਯਾਰ, ਨਾਲ ਬਿੰਦਰ ਦੋਸਾਂਝ। ਨਿਊਜ਼ੀਲੈਂਡ ਦੇ ਵਿੱਚ ਹਰ ਸਾਲ ਕਬੱਡੀ ਹੁੰਦੀ ਹੈ ਤੇ ਇੱਕ ਕਬੱਡੀ ਦਾ ਉਹ ਇਨਸਾਨ ਆਇਆ ਹੈ ਜਿਹੜਾ ਬਿਨਾਂ ਕੋਈ ਲਾਲਚ ਲੋਭ ਕਬੱਡੀ ਦੀ ਸੇਵਾ ਕਰਦਾ ਹੈ। ਅਕਸਰ ਕਬੱਡੀ ਦੇ ਵਿੱਚ ਸਾਰੇ ਪ੍ਰਮੋਟਰ ਸੇਵਾ ਕਰਦੇ ਹੈ ਤੇ ਸਾਰਿਆਂ ਨੂੰ ਮੇਰੇ ਵੀਰੋ ਓਨਾ ਕੁ ਮਾਨ ਸਨਮਾਨ ਦਿੱਤਾ ਜਾਂਦਾ ਹੈ। ਇਹ ਮੇਰੇ ਨਾਲ ਉਹ ਸ਼ਖਸੀਅਤ ਹੈ, ਕਿਤੇ ਤੁਹਾਨੂੰ ਨਿਊਜ਼ੀਲੈਂਡ ਜਾਣ ਦਾ ਮੌਕਾ ਮਿਲੇ ਤੇ ਟਰੰਗੇ ਸ਼ਹਿਰ ਜਾ ਕੇ ਪੁੱਛਿਓ, ਜਿੰਨੀ ਪੰਜਾਬੀ ਕਮਿਊਨਿਟੀ ਵੱਸਦੀ ਹੈ ਔਰ ਹਰ ਪਰਿਵਾਰ ਦੇ ਵਿੱਚ ਜੇ ਕੋਈ ਮੇਰੇ ਵੀਰੋ ਝਗੜਾ ਹੋ ਜਾਂਦਾ ਹੈ ਤੇ ਕਹਿੰਦੇ ਹੁੰਦੇ ਵੀ ਤਾਰੀ ਸਰਪੰਚ ਨੂੰ ਲਿਆਓ। ਇਹ ਸਤਿਕਾਰ ਕਮਾਇਆ ਨਿਊਜ਼ੀਲੈਂਡ ਦੇ ਵਿੱਚ। ਬੇ ਆਫ ਪਲੰਟੀ ਕਲੱਬ ਹੈ ਔਰ ਜਿੱਥੇ ਉਹ ਟੀਮ ਪੰਜਾਬ ਦੇ ਵਿੱਚ ਅੱਜ ਦੁਨੀਆ ਦੀ ਟੌਪਰ ਟੀਮ ਹੈ, ਉੱਥੇ ਉਹ ਹੋਰ ਸਪੋਰਟਸ ਖੇਤਰ ਦੇ ਵਿੱਚ ਵੀ ਮੱਲਾਂ ਮਾਰ ਰਹੀ ਹੈ। New Zealand the bay of plenty the team, hockey the team ਮੇਰੇ ਵੀਰੋ, ਜਿਹਦੇ ਵਿੱਚ ਨੌ ਜਿਹੜੇ ਪੰਜਾਬੀ ਕਮਿਊਨਿਟੀ ਦੇ ਸਿੱਖ ਪਰਿਵਾਰਾਂ ਦੇ ਮੁੰਡੇ ਖੇਡਦੇ ਆ। ਸਾਰੇ ਨਿਊਜ਼ੀਲੈਂਡ ਦੇ ਗੋਰਿਆਂ ਦੇ ਬੱਚੇ, ਸਾਰੇ ਸਕੂਲਾਂ ਦੀਆਂ ਜਿਹੜੀਆਂ ਗੇਮਾਂ ਹੋਈਆਂ, ਜਿਸ ਟੀਮ ਦੇ ਵਿੱਚ ਨੌ ਪਲੇਅਰ ਜਿਹੜੇ ਪੰਜਾਬੀ ਕਮਿਊਨਿਟੀ ਦੇ ਖੇਡਦੇ ਆ, ਉਹ ਇਹਨਾਂ ਦੀ ਟੀਮ ਸਾਰੇ ਨਿਊਜ਼ੀਲੈਂਡ ਦੇ ਸਕੂਲਾਂ ਦੇ ਵਿੱਚੋਂ ਫਸਟ ਆਈ ਹੈ। ਇਹ ਇਹਨਾਂ ਦੀ ਦੇਣ ਹੈ। ਜੇ ਗੱਲ ਕਰੀਏ ਖੇਡ ਕਬੱਡੀ ਦੀ, ਗਰੀਬ ਪਰਿਵਾਰਾਂ ਦੇ ਨਵੇਂ ਖਿਡਾਰੀਆਂ ਨੂੰ ਵਿਦੇਸ਼ਾਂ ਦੇ ਵਿੱਚ ਲੈ ਕੇ ਜਾਣ ਵਾਲਾ ਉਹ ਅਵਤਾਰ ਸਿੰਘ ਤਾਰੀ ਹੈ ਟਰੰਗੇ ਵਾਲਾ। ਨਿਊਜ਼ੀਲੈਂਡ ਦੀ ਟੀਮ ਇੰਡੀਆ ਦੇ ਵਿੱਚ 60 ਤੋਂ 70 ਲੱਖ ਦਾ ਬਜਟ ਹੈ। ਅੱਜ ਤੱਕ ਇਸ ਇਨਸਾਨ ਨੇ ਕਦੇ ਕਿਸੇ ਬੁਲਾਰੇ ਨੂੰ ਫੋਨ ਕਰਕੇ ਆਪਣਾ ਨਾਂ ਨਹੀਂ ਬੁਲਾਇਆ। ਜਦ ਵੀ ਟੀਮ ਜਿੱਤਦੀ ਹਾਰਦੀ ਹੈ, ਬੰਟੀ ਨੂੰ ਇੱਕ ਫੋਨ ਆਉਂਦਾ ਵੀ ਕਿਸੇ ਪਲੇਅਰ ਦੇ ਸੱਟ ਤਾਂ ਨਹੀਂ ਲੱਗੀ। ਇਹ ਇਨਸਾਨ ਧਰਤੀ ਦੇ ਨਾਲ ਜੁੜਿਆ ਹੋਇਆ ਹੈ, ਕਬੱਡੀ ਦਾ ਮਹਾਨ ਪ੍ਰਮੋਟਰ ਹੈ, ਪੰਜਾਬ ਦੀ ਧਰਤੀ ਤੇ ਆਇਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਬਹੁਤ ਬਹੁਤ ਸਤਿਕਾਰ ਹੈ। ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਨਾਲ ਮੇਰੇ ਵੀਰੋ ਹਿੱਕ ਡਾਹ ਕੇ ਖੜਨ ਵਾਲਾ ਇਨਸਾਨ ਹੈ। ਕਹਿੰਦਾ ਵੀ ਜਿੰਨਾ ਟਾਈਮ MLK ਚੱਲੂਗੀ, ਆਪਾਂ ਸੰਦੀਪ ਦੀ ਸੋਚ ਦੇ ਨਾਲ ਖੜੇ ਆਂ। ਬਹੁਤ ਬਹੁਤ ਧੰਨਵਾਦ ਅਵਤਾਰ ਸਿੰਘ ਜੀ ਤੁਹਾਡਾ ਇੱਥੇ ਪੁੱਜਣ ਤੇ। ਬਿੰਦਰ ਦੋਸਾਂਝ ਨਾਲ ਆਇਆ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।